ਧੰਨ ਗੁਰੂ ਨਾਨਕ ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Rumi Bhucho Kalaan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪੰਜਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਚਾਰ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਅੱਜ ਦੀ ਸਾਖੀ ਹੈ ਸੰਤ ਅਚਿੰਤ ਰਾਮ ਜੀ ਨੂੰ ਪਹਿਲੇ ਦਰਸ਼ਨ, ਸਿਮਰਨ ਸਾਧਨਾ ਦੀ ਘਾਲ। ਇਤਿਹਾਸਿਕ ਵਾਰਤਾ ਹੈ ਕਿ ਮਲਸੀਹਾਂ ਨਾਮ ਦੇ ਪਿੰਡ ਵਿੱਚ ਇੱਕ ਗੁਰਮੁਖ ਸੱਜਣ ਭਗੀਰਥ ਵਸਦਾ ਸੀ। ਵੱਡਿਆਂ ਦੁਆਰਾ ਚੱਲ ਰਹੀ ਰੀਤ ਉਪਦੇਸ਼ ਨਾਲ ਮਾਤਾ ਚੰਡੀ ਦੀ ਉਪਾਸਨਾ ਕਰਦਾ ਸੀ। ਕਮਾਈ ਪਰਬਲ ਹੋਣ ਤੇ ਇੱਕ ਦਿਨ ਸੁਪਨੇ ਅੰਦਰ ਮਾਤਾ ਨੇ ਦਰਸ਼ਨ ਦੇ ਕੇ ਕੁਝ ਮੰਗਣ ਲਈ ਕਿਹਾ। ਭਗੀਰਥ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਾਤਾ, ਮੈਂ ਕਿਸੇ ਦੁਨਿਆਵੀ ਮੰਗ ਲਈ ਭਗਤੀ ਨਹੀਂ ਕਰ ਰਿਹਾ। ਜੇ ਤੁਸੀਂ ਮਿਹਰਬਾਨ ਹੋਏ ਹੋ ਤਾਂ ਮੇਰਾ ਜਨਮ ਮਰਨ ਕੱਟ ਦਿਓ। ਭਗੀਰਥ ਦੀ ਗੱਲ ਸੁਣ ਕੇ ਮਾਤਾ ਨੇ ਕਿਹਾ, ਭਗੀਰਥ, ਜੋ ਕੁਝ ਤੂੰ ਮੰਗਦਾ ਹੈ ਇਹ ਤੈਨੂੰ ਗੁਰੂ ਨਾਨਕ ਦੇ ਘਰ ਤੋਂ ਹੀ ਮਿਲੇਗਾ। ਮੁਕਤ ਹੋਣ ਕੀ ਇੱਛਾ ਜੋ ਲੋ, ਸੇਵੋ ਸ਼੍ਰੀ ਨਾਨਕ ਪਗ ਤੋਲੋ। ਮਾਤਾ, ਮੈਂ ਤਾਂ ਇਹ ਨਾਮ ਹੀ ਕਦੇ ਨਹੀਂ ਸੁਣਿਆ, ਕਿੱਥੇ ਬਿਰਾਜਦੇ ਹਨ? ਪੁਰ ਸੁਲਤਾਨੇ ਕੀਨ ਦੁਕਾਨਾ, ਦੁਰਿਓ ਰਹਿਤ ਹੈ ਜਾਏ ਨਾ ਜਾਣਾ। ਦੁਰਿਓ ਤੋਂ ਭਾਵ ਗੁਪਤ ਹਨ, ਕੋਈ ਜਾਣ ਨਹੀਂ ਸਕਦਾ। ਸੁਲਤਾਨਪੁਰ ਲੋਧੀ ਵਿੱਚ ਦੁਕਾਨ ਕਰਦੇ ਹਨ। ਇਹ ਬਚਨ ਹੋਣ ਤੋਂ ਬਾਅਦ ਮਾਤਾ ਅਲੋਪ ਹੋ ਗਈ। ਸੁਪਨੇ ਨੂੰ ਪਰਤੱਖ ਮੰਨ ਕੇ ਭਗੀਰਥ ਸਵੇਰੇ ਹੀ ਸੁਲਤਾਨਪੁਰ ਵੱਲ ਤੁਰ ਪਿਆ। ਮਾਤਾ ਦੇ ਉਪਦੇਸ਼ ਨਾਲ ਨਿਰੰਕਾਰੀ ਜੋਤ ਨੂੰ ਮਿਲਣ ਦੀ ਅਭਿਲਾਸ਼ਾ ਨੇ ਗੁਰਮੁਖ ਦਾ ਪੰਧ ਛੇਤੀ ਮੁਕਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਮਨ ਸ਼ਾਂਤ ਅਤੇ ਉੱਜਲ ਹੋ ਗਿਆ। ਦਰਸ਼ਨੀਆ ਗੁਰਮੁਖ ਹਮੇਸ਼ਾ ਲਈ ਗੁਰੂ ਨਾਨਕ ਦਾ ਹੋ ਗਿਆ। ਭਾਈ ਗੁਰਦਾਸ ਜੀ ਨੇ ਭਗੀਰਥ ਦੀ ਚੋਣਵੇਂ ਸਿੱਖਾਂ ਵਿੱਚ ਗਿਣਤੀ ਕੀਤੀ ਹੈ। ਭਗੀਰਥ ਜੀ ਬਾਰੇ ਕਥਨ ਹੈ, ਮੈਲਸੀਹਾਂ ਵਿੱਚ ਆਖੀਐ, ਭਾਈ ਭਗੀਰਥ ਕਾਲੀ ਗੁਣ ਗਾਵੇ। ਇਸੇ ਤਰ੍ਹਾਂ ਹਜੂਰ ਬਾਬਾ ਜੀ ਦੀ ਸੇਵਾ ਵਿੱਚ ਇੱਕ ਮਹਾਂਪੁਰਖ ਰਹੇ ਸਨ, ਜਿਨ੍ਹਾਂ ਨੂੰ ਸੰਤ ਅਚਿੰਤ ਰਾਮ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਪ ਜੀ ਦਾ ਜਨਮ ਬ੍ਰਾਹਮਣ ਪਰਿਵਾਰ ਵਿੱਚ ਇੱਕ ਪਿੰਡ ਠੀਕਰੀਵਾਲ ਵਿੱਚ ਹੋਇਆ ਸੀ।
ਸੇਵਾ ਸਿੰਘ ਠੀਕਰੀ ਵਾਲੇ ਦਾ ਪਿੰਡ। ਉਸ ਸਮੇਂ ਇਹ ਪਟਿਆਲਾ ਰਿਆਸਤ ਵਿੱਚ ਸੀ। ਸ਼ਾਂਤ ਸੁਭਾਅ, ਦ੍ਰਿੜ ਇਰਾਦੇ ਵਾਲੇ, ਸਿਮਰਨ, ਭਗਤੀ ਭਾਵਨਾ ਅਤੇ ਉਪਾਸ਼ਨਾ ਦੇ ਧਨੀ ਮਹਾਤਮਾ ਸਨ। ਕਈ ਕਈ ਘੰਟੇ ਸਮਾਧੀ ਸਥਿਤ ਰਹਿ ਕੇ ਸ਼ਿਵਜੀ ਮਹਾਰਾਜ ਦੀ ਉਪਾਸ਼ਨਾ ਕਰਦੇ ਸਨ। ਮੰਦਰ ਵਿੱਚ ਆਰਤੀ ਕਰਨੀ, ਸੇਵਾ ਕਰਨੀ ਰੋਜ਼ ਦਾ ਪ੍ਰਣ ਸੀ। ਉਪਾਸ਼ਨਾ ਉਪਰੰਤ ਸ਼ਿਵਜੀ ਦੇ ਸਥਾਨ ਤੇ ਬਹੁਤ ਭਾਰੀ ਸੱਪ ਦਿਖਾਈ ਦਿੱਤਾ, ਪਰ ਆਪ ਨੇ ਸਿਮਰਨ ਨਹੀਂ ਛੱਡਿਆ। ਇੱਕ ਦਿਨ ਸ਼ਿਵਜੀ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋਏ ਤੇ ਆਵਾਜ਼ ਆਈ, ਵਰੁੰ ਬੂਹ, ਭਾਵ ਕੁਛ ਮੰਗ ਲਓ। ਤਿੰਨ ਵਾਰ ਇਹੀ ਆਵਾਜ਼ ਆਈ, ਪਰ ਆਪ ਜੀ ਦੇ ਮੁਖ ਤੋਂ ਕੋਈ ਜਵਾਬ ਨਾ ਨਿਕਲਿਆ। ਅਡੋਲ ਖੜੇ ਦੇਖਦੇ ਰਹੇ। ਆਖਰੀ ਬਚਨ ਹੋਇਆ, ਕਿਸੇ ਮਹਾਂਪੁਰਖ ਦੀ ਸੰਗਤ ਕਰੋ। ਬਚਨ ਉਪਰੰਤ ਸ਼ੰਕਰ ਜੀ ਅਲੋਪ ਹੋ ਗਏ। ਆਪਣੇ ਆਪ ਨਾਲ ਮਿਲਾਪ ਦੀ ਵਿਧੀ ਨਿਰੰਕਾਰ ਆਪ ਬਣਾ ਦਿੰਦਾ ਹੈ। ਇੱਧਰ ਕੁਝ ਦਿਨਾਂ ਦੌਰਾਨ ਹੀ ਅਚਿੰਤ ਰਾਮ ਜੀ ਆਪਣੀ ਬਰਾਦਰੀ ਅੰਦਰ ਕਿਸੇ ਲੜਕੇ ਦੀ ਜੰਝ ਵਿੱਚ ਸ਼ਾਮਲ ਹੋਣ ਲਈ ਸੇਮੇ ਨਗਰ ਵਿਖੇ ਪਹੁੰਚੇ ਤਾਂ ਆਪ ਜੀ ਦੇ ਕੰਨੀ ਬਾਬਾ ਜੀ Baba MahaHarnam Singh Ji ਦੀ ਉਸਤਤ ਪਈ। ਬੜੀ ਉਤਸੁਕਤਾ ਨਾਲ ਬਾਬਾ ਜੀ ਦੀ ਉਸਤਤ ਸੁਣੀ ਤੇ ਦਰਸ਼ਨਾਂ ਲਈ ਵਿਆਕੁਲ ਹੋ ਉੱਠੇ ਕਿ ਕਿਹੜੇ ਸਮੇਂ ਮਹਾਂਪੁਰਖਾਂ ਦੇ ਦਰਸ਼ਨ ਹੋਣ। ਸੋ ਭੁੱਚੋ ਕਲਾਂ ਵੱਲ ਨੂੰ ਚੱਲ ਪਏ। ਜਾਂਝੀਆਂ ਵਾਲੇ ਸੋਹਣੇ ਕੱਪੜੇ, ਗਲ ਵਿੱਚ ਕੈਂਠਾ ਸੋਨੇ ਦਾ, ਤਿੱਲੇ ਵਾਲੀ ਜੁੱਤੀ, ਜਵਾਨ ਅਵਸਥਾ। ਜਿਸ ਸਮੇਂ ਦਰਸ਼ਨ ਕਰਨ ਲਈ ਹੁਕਮ ਅਨੁਸਾਰ ਹਜ਼ੂਰ ਦੇ ਸਾਹਮਣੇ ਆਏ, ਨਮਸਕਾਰ ਕਰਕੇ ਬੈਠਣ ਲੱਗੇ। ਆਪਣੇ ਆਪ ਹੀ ਬੋਲ ਪਏ ਕਿ ਮਹਾਰਾਜ, ਮੈਂ ਆ ਗਿਆ ਹਾਂ। ਹਜ਼ੂਰ ਨੇ ਥੋੜਾ ਮੁਸਕਰਾ ਕੇ ਕਿਹਾ, ਅਜੇ ਤਾਂ ਜੰਜਾਂ ਵੇਖਦਾ ਮਠਿਆਈਆਂ ਖਾਂਦਾ ਫਿਰਦਾ ਹੈ, ਜਦੋਂ ਸਾਡਾ ਬਣ ਕੇ ਆਵੇਗਾ ਉਸ ਵਕਤ ਦੇਖਾਂਗੇ। ਸੰਤ ਅਚਿੰਤ ਰਾਮ ਜੀ ਮੱਥਾ ਟੇਕ ਵਾਪਸ ਚਲੇ ਗਏ, ਪਰ ਮਨ ਇੱਥੇ ਹੀ ਛੱਡ ਗਏ, ਕਿਉਂਕਿ ਰਮਜ਼ ਪਛਾਣਨ ਵਿੱਚ ਦੇਰ ਨਾ ਲੱਗੀ। ਘਰ ਪਰਤੇ, ਕੱਪੜੇ ਬਦਲੇ ਅਤੇ ਉਸੇ ਸਮੇਂ ਹੀ ਵਾਪਸ ਮੁੜ ਆ ਗਏ। ਬਾਬਾ ਜੀ ਦੇ ਚਰਨਾਂ ਵਿੱਚ ਆ ਫਿਰ ਦਸਤਕ ਦਿੱਤੀ। ਹਜ਼ੂਰ ਬਹੁਤ ਪ੍ਰਸੰਨ ਹੋਏ ਅਤੇ ਮਰਿਆਦਾ ਅਨੁਸਾਰ ਸਾਰੀ ਸ਼ਰ੍ਹਾ ਕੀਤੀ। ਸ਼ਰ੍ਹਾ ਅੰਦਰ ਕਈ ਜਗ੍ਹਾ ਤੇ ਮੱਥਾ ਟਿਕਾਉਂਦੇ, ਲੰਮਾ ਪਾਉਂਦੇ।
ਆਪਣੇ ਆਸਣ ਪਿੱਛੇ ਬੜੀ ਥੋੜ੍ਹੀ ਜਿਹੀ ਜਗ੍ਹਾ ਸੀ, ਉਸ ਨੂੰ ਸ਼ੌਕੀਨ ਘਰ ਆਖਦੇ ਸਨ। ਉੱਥੇ ਲੰਮਾ ਪਾਉਂਦੇ। ਜੇ ਕਿਸੇ ਪੁੱਛਣਾ ਤਾਂ ਆਖਦੇ, ਇੱਥੇ ਬੜੇ ਤਪਸਵੀਆਂ ਨੇ ਤਪ ਕੀਤਾ ਹੈ, ਇਹ ਜਗ੍ਹਾ ਪਵਿੱਤਰ ਹੈ। ਆਦਮੀ ਦੇ ਹੱਥ ਘੁੱਟਣੇ ਤੇ ਕਹਿਣਾ, ਤੁਹਾਡੇ ਤੇ ਸਾਡੀ ਮੋਹਰ ਲੱਗ ਜਾਂਦੀ ਹੈ, ਪਰਲੋਕ ਵਿੱਚ ਜਾਓਗੇ ਤਾਂ ਦੇਖ ਕੇ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ, ਸਿੱਧਾ ਸਾਡੇ ਪਾਸ ਪਹੁੰਚਾ ਦਿੱਤਾ ਜਾਵੇਗਾ। ਫੁਰਮਾਨ ਹੈ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਸ਼ੌਕੀਨ ਘਰ ਅਤੇ ਆਪ ਦੇ ਹੱਥਾਂ ਨਾਲ ਘੁੱਟਣ ਦੀ ਸ਼ਰ੍ਹਾ ਕਿਸੇ ਕਿਸੇ ਦੀ ਹੀ ਕਰਦੇ ਸਨ। ਸ਼ੌਕੀਨ ਘਰ ਦੀ ਜਗ੍ਹਾ ਬਾਬਾ ਜੀ ਦੇ ਆਸਣ ਪਿੱਛੇ ਸੀ। ਆਮ ਚੀਜ਼ਾਂ ਜਿਵੇਂ ਖੰਡ, ਦੁੱਧ, ਆਟਾ ਆਦਿ ਦੀ ਸ਼ਰ੍ਹਾ ਹਜ਼ੂਰ ਦੇ ਆਸਣ ਦੇ ਅੱਗੇ ਹੁੰਦੀ ਸੀ। ਦੂਜੀ ਸ਼ਰ੍ਹਾ ਆਸਣ ਦੇ ਧਰੂੰ ਵਾਲੇ ਪਾਸੇ ਇੱਕ ਥੜਾ, ਜਿਸ ਨੂੰ ਜਰਮਨ ਦਾ ਥੜਾ ਆਖਦੇ ਸਨ, ਉਸ ਉੱਪਰ ਅਤੇ ਤੀਸਰੀ ਆਸਣ ਤੋਂ ਦੱਖਣ ਵਾਲੇ ਪਾਸੇ ਤੇ ਪੂਰਬ ਵਾਲੇ ਪਾਸੇ ਪੱਕਾ ਥੜਾ, ਜਿਸ ਨੂੰ ਮਲਕਾਂ ਦਾ ਥੜਾ ਆਖਦੇ ਸਨ। ਇਹ ਮਰਿਆਦਾ ਅੱਜ ਤੱਕ ਪ੍ਰਚਲਿਤ ਹੈ। ਜਿਸ ਸਮੇਂ ਲੰਗਰ ਬਣ ਕੇ ਆਉਂਦਾ, ਹਜ਼ੂਰ ਉਸ ਦੀ ਸ਼ਰ੍ਹਾ ਕਰਾਉਂਦੇ। ਟੋਕਰੀ ਵਿੱਚੋਂ ਹੀ ਪ੍ਰਸ਼ਾਦੇ ਦੋ ਦੋ ਚੁੱਕ ਕੇ ਖੱਬੇ ਤੋਂ ਸੱਜੇ ਅਤੇ ਸੱਜੇ ਤੋਂ ਖੱਬੇ ਸੇਵਕ ਨੇ ਕਰਨੇ। ਆਪ ਜੀ ਨੇ ਨਿਗਾਹ ਰੱਖਣੀ। ਇਸੇ ਹੀ ਤਰ੍ਹਾਂ ਦਾਲ ਦੀ ਕੜਛੀ ਭਰ ਲੈਣੀ ਤੇ ਖਾਲੀ ਕਰ ਦੇਣੀ। ਕੁਝ ਸਮੇਂ ਬਾਅਦ ਬਚਨ ਕਰਨਾ, ਜਾਓ ਸ਼ੁੱਧ ਹੈ, ਵਰਤਾਓ। ਲੰਗਰ ਦੀ ਰੋਟੀ ਅੰਨ ਚੋਪੜੀ ਤੇ ਇਕੱਲੇ ਲੂਣ ਵਾਲੀ ਮੂੰਗੀ ਦੀ ਦਾਲ, 4 ਸੇਰ ਆਟਾ ਤੇ 1.25 ਸੇਰ ਮੂੰਗੀ ਦੀ ਦਾਲ ਬਣਦੀ ਸੀ। ਸੰਗਤ ਕਿੰਨੀ ਵੀ ਆ ਜਾਵੇ, ਲੰਗਰ ਅਤੁੱਟ ਵਰਤਦਾ ਸੀ। ਭਰੇ ਭੰਡਾਰ ਅਖੁੱਟ ਅਤੋਲ ਦਾ ਪ੍ਰਤੱਖ ਦਰਸ਼ਨ ਸੀ। ਲੰਗਰ ਵਿੱਚ ਘਿਓ ਦੀ ਦੇਗ ਬੁੱਧਵਾਰ ਦੇ ਦਿਨ ਬਣਦੀ ਸੀ। ਹੁਕਮ ਹੋਇਆ, ਸਾਲ ਬਾਅਦ ਇੱਕ ਪਾਈਆ ਰਾਸ਼ਨ ਦੇਗ ਵਧ ਜਾਇਆ ਕਰੇਗੀ। ਸੰਤ ਬਾਬਾ ਖੇਮ ਜੀ ਦੇ ਸਮੇਂ 3-4 ਕੜਾਹੇ ਪ੍ਰਸ਼ਾਦ ਜਾਂ ਚੌਲ ਪਲਾਂ ਵਿੱਚ ਤਿਆਰ ਹੁੰਦੇ ਸਨ ਤੇ ਹੁਣ ਮੌਜੂਦਾ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਰ ਰੋਜ਼ ਤੇ ਬੇਅੰਤ ਲੰਗਰ ਅਤੁੱਟ ਵਰਤਦੇ ਹਨ। ਹੁਣ ਸੰਤ ਅਚਿੰਤ ਰਾਮ ਜੀ ਨੂੰ ਗੁਰਮੰਤਰ ਦਾ ਜਾਪ ਕਰਨ ਦੀ ਜੁਗਤੀ ਦਿੱਤੀ।
ਉਸ ਗੁਰਮੰਤਰ ਦੀ ਆਰਾਧਨਾ ਦੀ ਮਰਿਆਦਾ ਇਹ ਸੀ ਕਿ ਸਵੇਰੇ ਸੂਰਜ ਚੜ੍ਹਨ ਵੇਲੇ ਉਸ ਵੱਲ ਮੂੰਹ ਕਰਕੇ ਖੜ੍ਹੇ ਅੰਗ ਨਹੀਂ ਹਿਲਾਉਣਾ, ਅੱਖਾਂ ਖੋਲ੍ਹ ਕੇ ਸੂਰਜ ਵੱਲ ਦੇਖਣਾ, ਪਲਕਾਂ ਨੂੰ ਟਿਕਾ ਕੇ ਰੱਖਣਾ, ਫਰਕਣਾ ਨਹੀਂ। ਜਿਵੇਂ ਜਿਵੇਂ ਸੂਰਜ ਉੱਪਰ ਨੂੰ ਆਵੇ, ਉਸੇ ਤਰ੍ਹਾਂ ਹੀ ਨਿਗਾਹ ਰੱਖਣੀ। ਸ਼ਾਮਾਂ ਤੱਕ ਸਰੀਰ ਨੇ ਡਿੱਗ ਪੈਣਾ। ਫਿਰ ਸ਼ਾਮ ਨੂੰ ਹੁਕਮ ਅਨੁਸਾਰ ਜਲ ਪਾਣੀ ਵਰਤਣਾ। ਇਸ ਤਰ੍ਹਾਂ ਨਿਰਵਿਘਨ ਸਾਧਨਾ ਚੱਲਦੀ ਰਹੀ। ਸ਼ਾਮ ਨੂੰ ਹਜ਼ੂਰ ਨੇ ਆਤਮਿਕ ਬਲ ਨਾਲ ਸਰੀਰਕ ਸ਼ਕਤੀ ਬਖਸ਼ਣੀ ਅਤੇ ਸਵੇਰ ਤੋਂ ਫਿਰ ਉਸੇ ਤਰ੍ਹਾਂ ਹੀ ਤਪੱਸਿਆ ਕਰਨੀ। ਖੜ੍ਹੇ ਰਹਿਣ ਨਾਲ ਲੱਤਾਂ ਸੁੱਜ ਜਾਣੀਆਂ, ਕੀੜਿਆਂ ਨੇ ਕੱਟਣਾ, ਪਰ ਆਪ ਜੀ ਨੇ ਅਡੋਲ ਖੜ੍ਹੇ ਰਹਿਣਾ, ਇਰਾਦਾ ਦ੍ਰਿੜ ਸੀ। ਨੀਂਦ ਭੂਖ ਸਭ ਪਰਹਰ ਤਿਆਗੀ, ਸੁੰਨੈ ਸੁੰਨ ਸਮਾਵੈ। ਐਸੀ ਬਿਰਤੀ ਬਣ ਗਈ ਕਿ ਦੇਖਣ ਨੂੰ ਹੋਸ਼ ਵੀ ਨਹੀਂ ਲੱਗਦੀ, ਪਰ ਸਿਮਰਨ ਨਿਰੰਤਰ ਨਿਰਵਿਘਨ ਹੋ ਰਿਹਾ ਸੀ। ਸਿਰ ਪੈਰਾਂ ਦੀ ਖਬਰ ਨਾ ਕੋਈ, ਵਿੱਚ ਮੁਹੱਬਤ ਤੇਰੀ, ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ। ਇਹੋ ਜਿਹੇ ਮਨ ਦੀ ਭਾਵਨਾ ਦੀ ਪ੍ਰਕਿਰਤੀ ਨੂੰ ਨਿਰੰਕਾਰੀ ਜੋਤ ਦਾ ਜਗਿਆਸੂ ਹੀ ਜਾਣ ਸਕਦਾ ਹੈ। ਜਿਨ ਇਹ ਪ੍ਰੀਤ ਲਾਈ ਸੋ ਜਾਣੈ, ਕਹਿ ਜਾਣੈ ਜਿਸ ਮਨ ਧਰੈ। ਜਨ ਨਾਨਕ ਹਰ ਦੇਖ ਸੁਖ ਪਾਵੈ, ਸਭ ਤਨ ਕੀ ਭੂਖ ਟਰੈ। ਤਪੱਸਿਆ ਉਪਰੰਤ ਇੱਕ ਦਿਨ ਹੁਕਮ ਹੋਇਆ, ਅਚਿੰਤ ਰਾਮ ਨੂੰ ਹਾਜ਼ਰ ਕਰੋ। ਦੋ ਸੇਵਕ ਬਾਹਾਂ ਤੋਂ ਫੜ ਕੇ ਲੈ ਆਏ। ਫਿਰ ਹੁਕਮ ਹੋਇਆ, ਇਸ਼ਨਾਨ ਕਰਵਾ ਕੇ ਲਿਆਓ। ਇਸ਼ਨਾਨ ਕਰਵਾਉਣ ਉਪਰੰਤ ਜਦੋਂ ਬਾਬਾ ਜੀ ਪਾਸ ਸੇਵਕ ਲੈ ਕੇ ਆਏ, ਬਾਬਾ ਜੀ ਨੇ ਸਿਰ ਤੋਂ ਪੈਰ ਤੱਕ ਸ਼ਰਾ ਕੀਤੀ। ਇਸ ਸਮੇਂ ਨਿਗਾਹ ਤਕਰੀਬਨ ਬੰਦ ਹੋ ਗਈ ਸੀ ਸੂਰਜ ਵੱਲ ਦੇਖਣ ਕਰਕੇ। ਫਿਰ ਹਜ਼ੂਰ ਨੇ ਦੁਨਿਆਵੀ ਜੋਤ ਨੇਤਰਾਂ ਨੂੰ ਬਖਸ਼ੀ। ਜਿਸ ਸਮੇਂ ਮਹਾਰਾਜ ਜੀ ਸ਼ਰਾ ਕਰ ਰਹੇ ਸਨ ਤਾਂ ਸੰਤ ਅਚਿੰਤ ਰਾਮ ਜੀ ਨੇ ਇੱਕ ਬਚਨ ਕੀਤਾ, ਗੋਪੀਆਂ ਆਈਆਂ ਕਾਨ ਜੀ ਗੋਪੀਆਂ ਆਈਆਂ। ਇਹੀ ਬਚਨ ਤਿੰਨ ਵਾਰ ਕੀਤਾ। ਹਜ਼ੂਰ ਬਾਬਾ ਜੀ ਬਹੁਤ ਪ੍ਰਸੰਨ ਹੋਏ ਤੇ ਬਚਨ ਕੀਤਾ, ਹੁਣ ਇਸ ਨੂੰ ਇੰਦਰ ਦੀਆਂ ਅਪਸਰਾਵਾਂ ਕਈ ਤਰ੍ਹਾਂ ਨਾਲ ਭਰਮਾ ਰਹੀਆਂ ਹਨ, ਪਰ ਇਸ ਨੂੰ ਕ੍ਰਿਸ਼ਨ ਦੀਆਂ ਗੋਪੀਆਂ ਦਿਸ ਰਹੀਆਂ ਹਨ। ਹੁਣ ਬਿਰਤੀ ਨਹੀਂ ਡੋਲੇਗੀ। ਅਖੀਰ ਤੱਕ ਸੰਤ ਅਚਿੰਤ ਰਾਮ ਜੀ ਇਸ ਅਵਸਥਾ ਵਿੱਚ ਹੀ ਰਹੇ। ਡੋਲਨ ਤੇ ਚੂਕਾ ਠਹਿਰਾਇਆ, ਸਤ ਮਾਹੇ ਲੈ ਸਤ ਸਮਾਇਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।
ਅਗਲੀ ਸਾਖੀ ਪੰਡਿਤ ਭਾਨ ਸਿੰਘ ਜੀ ਨੂੰ ਆਤਮਿਕ ਬਲ ਬਖਸ਼ ਪਰਮਾਰਥ ਦੀ ਪੌੜੀ ਚੜ੍ਹਾਉਣਾ। ਇੱਕ ਸਾਧੂ ਨਿਰਮਲ ਭੇਖ ਵਿੱਚ ਬੜੇ ਵਿਦਵਾਨ ਸਨ, ਜਿਨ੍ਹਾਂ ਨੂੰ ਭੇਖ ਦੇ ਸਾਧੂ ਅੱਜ ਤੱਕ ਸਤਿਕਾਰ ਨਾਲ ਯਾਦ ਕਰਦੇ ਹਨ। ਇਹਨਾਂ ਦਾ ਪਵਿੱਤਰ ਨਾਮ ਸ਼੍ਰੀਮਾਨ ਪੰਡਿਤ ਭਾਨ ਸਿੰਘ ਜੀ ਮਹਾਰਾਜ ਸੀ। ਇਹ ਮਹਾਂਪੁਰਖ ਬਾਲ ਬ੍ਰਹਮਚਾਰੀ ਨਿਆਇ ਸ਼ਾਸਤਰ ਦੇ ਪੂਰਨ ਵਿਦਵਾਨ ਸਨ। ਅੱਜ ਨਿਆਇ ਆਚਾਰਿਆ, ਨਿਆਇ ਗੌਤਮ, ਨਿਆਇ ਮਾਰਤੰਡ ਵਰਗੇ ਆਦਰ ਸਹਿਤ ਲਫ਼ਜ਼ਾਂ ਨਾਲ ਮਹਾਤਮਾ ਤੇ ਵਿਦਵਾਨ ਆਪ ਜੀ ਨੂੰ ਸੰਬੋਧਨ ਕਰਦੇ ਹਨ। ਸ਼ਾਂਤ ਚਿੱਤ ਅਤੇ ਤਿਆਗੀ ਬੈਰਾਗੀ ਮਹਾਂਪੁਰਖ ਦਾ ਜਨਮ ਪਿੰਡ ਨੱਥੂਵਾਲਾ ਜਦੀਦ, ਜ਼ਿਲ੍ਹਾ ਫਰੀਦਕੋਟ, ਸੰਤ ਚੰਨਣ ਸਿੰਘ ਜੀ ਦੇ ਘਰ ਹੋਇਆ। ਇਹਨਾਂ ਦੀ ਜੀਵਨੀ ਦੀ ਛਪਾਈ ਹੋ ਚੁੱਕੀ ਹੈ। ਇਹ ਮਹਾਤਮਾ ਹਠ ਯੋਗ ਸਾਧਨਾ ਕਰਦੇ ਸਨ। ਇਹ ਸਾਧਨਾ ਸਵਾਸਾਂ ਨੂੰ ਰੋਕ ਕੇ ਕਰਨੀ ਪੈਂਦੀ ਹੈ। ਇਸ ਨੂੰ ਪ੍ਰਾਣਾਯਾਮ ਵੀ ਆਖਦੇ ਹਨ। ਕਾਫੀ ਕਠਿਨ ਸਾਧਨਾ ਹੈ। ਪ੍ਰਾਣਾਯਾਮ ਦਾ ਭਾਵ ਹੈ ਪ੍ਰਾਣਾਂ ਨੂੰ ਰੋਕਣਾ। ਪੰਡਿਤ ਭਾਨ ਸਿੰਘ ਜੀ ਮਹਾਰਾਜ ਦੀ ਬਿਰਤੀ ਇਸ ਕਟਹਿਰੇ ਤੇ ਆ ਕੇ ਰੁਕ ਗਈ। ਹਜ਼ੂਰ ਬਾਬਾ ਜੀ ਮਹਾਰਾਜ ਦੀ ਸਰੋਤ ਸੁਣ ਕੇ ਭੁੱਚੋ ਪਹੁੰਚ ਗਏ। ਇੱਧਰ ਹਜ਼ੂਰ ਬਾਬਾ ਜੀ ਨੇ ਨਿਤ ਕਰਮ ਅਨੁਸਾਰ ਨਾਮ ਪੁੱਛ ਕੇ ਬਚਨ ਕੀਤਾ, ਦਰਸ਼ਨ ਕਰਨ ਆਏ ਹੋ ਕਿ ਪ੍ਰਸ਼ਨ ਕਰਨ? ਪੰਡਿਤ ਜੀ ਨੇ ਨਿਮਰਤਾ ਸਹਿਤ ਸਾਰਾ ਬਿਰਤਾਂਤ ਸੁਣਾ ਦਿੱਤਾ। ਹਜ਼ੂਰ ਨੇ ਬਚਨ ਕੀਤਾ, ਇਹ ਪਹਿਲੇ ਯੁੱਗਾਂ ਦੀ ਸਾਧਨਾ ਹੈ, ਕਲਯੁਗ ਵਿੱਚ ਨਹੀਂ ਕਰਨੀ ਚਾਹੀਦੀ। ਸਹਿਜ ਅਵਸਥਾ ਵਿੱਚ ਰਹੋ, ਇਸ ਵਿੱਚ ਹੀ ਆਨੰਦ ਹੈ। ਪੰਡਿਤ ਜੀ ਨੇ ਫਿਰ ਬੇਨਤੀ ਕੀਤੀ, ਗਰੀਬ ਨਿਵਾਜ, ਮੈਂ ਬੜੀ ਮਿਹਨਤ ਕੀਤੀ ਹੈ, ਅਖੀਰ ਤੇ ਆ ਕੇ ਕੰਮ ਰੁਕ ਜਾਂਦਾ ਹੈ, ਮਨ ਨੂੰ ਕਲਪਨਾ ਰਹੇਗੀ, ਕਿਰਪਾ ਕਰੋ। ਨਿਮਰਤਾ ਅਤੇ ਸਹਿਣਸ਼ੀਲਤਾ ਪੱਥਰਾਂ ਨੂੰ ਵੀ ਮੋਮ ਬਣਾ ਦਿੰਦੀ ਹੈ। ਨਿਮਰਤਾ ਦੇਖ ਕੇ ਹਜ਼ੂਰ ਬਾਬਾ ਜੀ ਮਿਹਰ ਦੇ ਘਰ ਆਏ ਤੇ ਬਚਨ ਕੀਤਾ, ਚੰਗਾ ਫਿਰ ਇੱਥੇ ਰਹਿਣਾ ਪਵੇਗਾ। ਪੰਡਿਤ ਜੀ ਸਤ ਬਚਨ ਕਹਿ ਕੇ ਹੁਕਮ ਅਨੁਸਾਰ ਫਿਰ ਇੱਥੇ 40 ਦਿਨ ਰਹੇ। ਪ੍ਰੀਖਿਆ ਲਈ ਬਾਬਾ ਜੀ ਨੇ ਕਈ ਵਾਰ ਬਚਨ ਕੀਤਾ, ਇਹ ਛੱਡ ਦਿਓ, ਇਸ ਦਾ ਖਿਆਲ ਨਾ ਕਰੋ। ਇੱਕ ਵਾਰ ਬਚਨ ਕੀਤਾ ਕਿ ਪੰਡਿਤ ਜੀ ਵਿਆਹ ਕਰਵਾ ਲਓ, ਕਈ ਭਾਨ ਸਿੰਘ ਹੋ ਜਾਣਗੇ। ਪਰ ਸੰਤ ਭਾਨ ਸਿੰਘ ਜੀ ਨਿਰੰਤਰ ਜਾਪ ਕਰਦੇ ਅਡੋਲ ਬਿਰਤੀ ਵਿੱਚ ਰਹੇ। ਇੱਕ ਦਿਨ ਆਪ ਜੀ ਨੂੰ ਬਾਬਾ ਜੀ ਮਹਾਰਾਜ ਨੇ ਬੁਲਾ ਕੇ ਸਾਰੇ ਅਭਿਆਸ ਬਾਰੇ ਪੁੱਛਿਆ। ਪੰਡਿਤ ਜੀ ਨੇ ਵਿਸਥਾਰ ਨਾਲ ਸਾਰੀ ਵਿਥਿਆ ਸੁਣਾ ਦਿੱਤੀ। ਸਭ ਕੁਝ ਸੁਣਨ ਉਪਰੰਤ ਬਚਨ ਕੀਤਾ, ਹੁਣ ਅਭਿਆਸ ਕਰੋ, ਕੁੰਡਲਨੀ ਖੁੱਲ੍ਹ ਜਾਵੇਗੀ।
ਪੰਡਤ ਜੀ ਬਚਨ ਕਰਦੇ ਹੁੰਦੇ ਸਨ ਕਿ ਜਿਸ ਵਕਤ ਬਾਬਾ ਜੀ ਨੇ ਇਹ ਬਚਨ ਕੀਤਾ, ਮਾਨੋ ਸਾਡੇ ਵਿੱਚ ਬੇਅੰਤ ਬਲ ਆ ਗਿਆ ਹੋਵੇ। ਪਹਿਲਾਂ ਦੇ ਅਭਿਆਸ ਤੋਂ ਹੁਣ ਦੇ ਅਭਿਆਸ ਦਾ ਆਨੰਦ ਹੀ ਵੱਖਰਾ ਸੀ। ਕੁਝ ਦਿਨਾਂ ਬਾਅਦ ਰੁਕਾਵਟ ਦੂਰ ਹੋ ਗਈ ਅਤੇ ਆਪ ਕਈ ਕਈ ਦਿਨ ਸਮਾਧੀ ਵਿੱਚ ਲੀਨ ਰਹਿਣ ਲੱਗ ਪਏ। ਫਿਰ ਹਜ਼ੂਰ ਨੇ ਇੱਕ ਦਿਨ ਹੁਕਮ ਕੀਤਾ, ਤੁਹਾਡੀ ਚੀਜ਼ ਤੁਹਾਨੂੰ ਮਿਲ ਗਈ ਹੈ, ਪਰ ਇਸ ਨੂੰ ਕਰਨਾ ਨਹੀਂ, ਕਿਉਂਕਿ ਤੁਸੀਂ ਸਮਾਧੀ ਲੀਨ ਹੋ ਜਾਓਗੇ। ਸੇਵਕਾਂ ਨੂੰ ਇੰਨਾ ਗਿਆਨ ਨਹੀਂ ਹੋਵੇਗਾ, ਕਿਧਰੇ ਮਰਿਆ ਸਮਝ ਕੇ ਅਨਰਥ ਨਾ ਕਰ ਦੇਣ। ਬਾਣੀ ਦਾ ਸਿਮਰਨ, ਗੁਰੂ ਨਾਨਕ ਦਾ ਧਿਆਨ ਅਤੇ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿਚਾਰਿਆ ਕਰੋ। ਇਸ ਤੋਂ ਪ੍ਰੇਮਾ ਭਗਤੀ ਪ੍ਰਾਪਤ ਹੁੰਦੀ ਹੈ। ਹੁਣ ਤੁਹਾਨੂੰ ਆਗਿਆ ਹੈ ਜਾਣ ਦੀ। ਇਸ ਉਪਰੰਤ ਪੰਡਿਤ ਭਾਨ ਸਿੰਘ ਜੀ ਇਸੇ ਮਰਿਆਦਾ ਵਿੱਚ ਰਹੇ। ਸਾਰੀ ਉਮਰ ਵਿੱਦਿਆ ਦੇ ਭੰਡਾਰੇ ਵਰਤਾਉਂਦੇ ਰਹੇ। ਇਹ ਬਚਨ ਭਾਈ ਡਰੋਲੀ ਜੀ ਲੇਖਕ ਦੇ ਪਿਤਾ ਜੀ ਪਾਸੋਂ ਕਈ ਵਾਰ ਸੁਣਿਆ। ਪੰਡਿਤ ਜੀ ਨੇ ਹੀ ਭਾਈ ਡਰੋਲੀ ਨੂੰ ਭੁੱਚੋ ਜਾਣ ਲਈ ਪ੍ਰੇਰਿਆ ਸੀ। ਪਰ ਉਪਕਾਰ ਨਿਤ ਚਿਤਵਦੇ ਨਾਹੀ ਕਛ ਪੋਚ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।